ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਤਰਨਤਾਰਨ ਤੋਂ ਇੱਕ ਸੜਕ ਜਿਹੜੀ ਦਿਆਲਪੁਰਾ ਭਿੱਖੀਵਿੰਡ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਹੈ ਸਾਰੀ। ਮਾਨੋਚਾਹਲ ਪਿੰਡ, ਪਲਾਸੌਰ ਇੱਕ ਪਾਸੇ, ਤੇਜਾ ਸਿੰਘ ਵਾਲਾ, ਇਹ ਬਿਲਕੁਲ ਨੇੜੇ ਨੇੜੇ ਆ। ਜੀਓ ਵਾਲਾ ਇੱਥੋਂ ਥੋੜੀ ਦੂਰੀ ਤੇ ਆ। ਤੇ ਦੀਪੇ ਤੇ ਜੋਗੇ ਵੀਰ ਦੇ ਕੋਲੇ ਆਏ ਆ, ਠੀਕ ਆ ਜੀ। ਸੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ, ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਅੱਜ ਵਹਿੜਾਂ ਵੀ ਦਿਖਾਵਾਂਗੇ ਤੁਹਾਨੂੰ ਨਾਲ ਦੀ ਨਾਲ, ਕੁਝ ਕੁ ਜਿਹੜੇ ਨਗ, ਦੋ ਕੁ ਬਿਲਕੁਲ ਛੋਟੀਆਂ ਪੱਠਾਂ ਤੇ ਇੱਕ ਵੱਡੀ ਪੱਠ ਤੁਹਾਨੂੰ ਦਿਖਾ ਦਿਆਂਗੇ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਕ੍ਰਾਸ ਬਰੀਡ ਦੇ ਵਿੱਚ ਹੀ ਆ ਮਾਲ ਸਾਰਾ। ਇੱਕ ਜਰਸੀ ਵੱਛੀ ਤੇ ਹਰ ਸ਼ਹਿਰ ਦੇ ਵਿੱਚ ਔਂਸਰ ਵੱਛੀ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਇੱਕ ਗੱਭਣ ਵਹਿੜ ਆ ਬਲੈਕ ਰੰਗ ਦੇ ਵਿੱਚ, ਤੁਸੀਂ ਆਹ ਦੇਖ ਲਓਗੇ। ਤਰੀਕ ਅੱਜ ਵੀਹ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦਾ ਲਾ ਲਓ, ਠੀਕ ਹੈ ਜੀ, ਕੋਈ ਸਾਢੇ ਕੁ ਬਾਰਾਂ, ਕੋਈ ਇੱਕ ਕੁ ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਦੀਪੇ ਭਾਈ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਠੀਕ ਠਾਕ?
ਵਧੀਆ ਜੀ, ਵਧੀਆ ਵਧੀਆ।
ਜੋਗੇ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬੜੇ ਵਧੀਆ ਜੋਗੇ ਵੀਰ, ਠੀਕ ਠਾਕ?
ਵਧੀਆ ਵਧੀਆ, ਚੜ੍ਹਦੀ ਕਲਾ।
ਅੱਜ ਦੀਪੇ ਵੀਰ ਮਾਲ ਆਪਣੇ ਕੋਲ ਜਿਵੇਂ ਆਪਾਂ ਜ਼ਿਕਰ ਕੀਤਾ, ਟੋਟਲ ਵੱਡੀਆਂ ਵਹਿੜਾਂ ਤਿੰਨ ਨੇ ਜਿਹੜੀਆਂ ਹੁਣ ਇਸ ਵਕਤ, ਮਤਲਬ ਕਿ ਦੋ ਸੂਈਆਂ, ਇੱਕ ਗੱਭਣ ਤੇ ਦੋ ਵੱਛੀਆਂ ਆਪਣੇ ਕੋਲ ਔਂਸਰਾਂ ਹੀ ਆ।
ਹਾਂਜੀ ਹਾਂਜੀ ਇਹ
ਤੇ ਇਹ ਇੱਧਰ ਛੋਟੇ ਨਗ ਵੀ ਹੈਗੇ, ਦੋ ਪੱਠਾਂ ਛੋਟੀਆਂ ਤੇ ਇੱਕ ਬੱਕਰੀ।
ਹਾਂਜੀ, ਦੋ ਪੱਠਾਂ ਤੇ ਇੱਕ ਪੱਠ ਵੱਡੀ।
ਠੀਕ ਆ, ਇਹ ਅੱਜ ਮਾਲ ਆ।
ਹਾਂਜੀ ਹਾਂਜੀ, ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਹੋਰ ਮਾਰੀਆਂ ਤੇ ਛਾਲਾਂ, ਪੱਕੀ ਗੱਲ।
ਹਾਂਜੀ, ਪੱਕੀ।
ਚਲੋ ਸ਼ੁਰੂਆਤ ਕਰਦੇ ਕਿਹੜੇ ਪਾਸਿਓਂ?
ਇਥੋਂ ਕਰ ਦੋ ਜੀ।
ਅੱਜ ਤਾਂ ਕਰ ਦਿੰਦੇ ਪਹਿਲੇ ਨੰਬਰ ਤੋਂ।
ਠੀਕ ਆ। ਸੋ ਦੋਸਤੋ, ਇੱਕ ਵਹਿੜ ਆਪਾਂ ਤੁਹਾਨੂੰ ਦਿਖਾਵਾਂਗੇ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ। ਸੂਈਆਂ ਵਹਿੜਾਂ ਨੇ, ਬਿਲਕੁਲ ਤਾਜ਼ੀਆਂ ਨੇ, ਠੀਕ ਆ। ਤੇ ਇਹ ਵੀਰ ਦੀਪੇ ਕੀ ਇਹਦਾ ਵੇਰਵਾ?
ਇਹ ਸੰਧੂ ਸਾਹਿਬ ਕੱਲ ਦੀ ਸੂਈ ਦੁਪਹਿਰਾਂ ਦੀ।
ਕੱਲ ਦੀ।
ਹਾਂਜੀ,
ਲਓ ਵੀ ਕੱਲ ਦੋਸਤੋ ਦੁਪਹਿਰ ਦੀ ਸੂਈ ਆ। ਸੂਆ ਦੀਪੇ ਕਿੰਨਵਾਂ? ਪੂਰਾ ਵੇਰਵਾ ਦੇ ਦੇ ਮੇਰਾ ਭਰਾ।
ਦੂਜੇ ਸੂਏ ਸੂਈ ਸੰਧੂ ਸਾਹਿਬ।
ਠੀਕ ਆ ਜੀ, ਦੂਜਾ ਸੂਆ, ਮਗਰ ਵੱਛੀ ਆ।
ਆ ਮਗਰ ਵੱਛੀ ਆ ਗਈ। ਹਾਂਜੀ
ਲਓ ਵੀ ਜਰਸੀ ਦੇ ਵਿੱਚ ਦੋਸਤੋ ਤੇ ਕੋਈ ਵੀਰ ਕੋਈ ਥੋੜਾ ਬਹੁਤਾ ਵਿੱਚ ਸਾਹੀਵਾਲ ਦਾ ਕ੍ਰਾਸ ਮੰਨ ਲਿਆ ਜੀ। ਵੱਛੀ ਬਹੁਤ ਪਿਆਰੀ ਆ, ਬਿਲਕੁਲ ਗੁੜ ਵਰਗਾ ਰੰਗ ਆ, ਬੱਚਾ ਬਹੁਤ ਮਗਰ ਪਿਆਰਾ, ਠੀਕ ਆ ਜੀ। ਸੋ ਕੱਲ ਦੀ ਸੂਈ ਆ ਕਰਮਾਂ ਵਾਲੀ ਤੇ ਦੀਪੇ ਬੋਲੋ ਇੱਕ ਦੋ ਡੰਗ ਚਵਾਈ ਕਰ ਲਈ ਫਿਰ?
ਹਾਂਜੀ, ਦੋ ਚਵਾਈਆਂ ਕਰਤੀਆਂ ਸੰਧੂ ਸਾਹਿਬ ਦੀਆਂ ਆਪਾਂ।
ਦੋ ਚਵਾਈਆਂ ਕਰਤੀਆਂ, ਠੀਕ ਆ।
ਹਾਂਜੀ, ਨੌ ਦਸ ਕਿਲੋ ਬੋਲਾ ਥੱਲੇ ਦੇ।
ਨੌ ਦਸ ਕਿਲੋ, ਠੀਕ ਆ।
ਹਾਂਜੀ,
ਲਓ ਵੀ ਨੌ ਦਸ ਕਿਲੋ ਬੋਲਾ ਦੋਸਤੋ ਇਹਦੇ ਥੱਲੇ ਹੁਣ ਹਾਜ਼ਰ ਆ। ਲਓ ਵੀ ਠੀਕ ਆ ਜੀ। ਸੋ ਦੋਸਤੋ ਨੌ ਕਿਲੋ, ਅੱਠ ਨੌ ਕਿਲੋ ਬੋਲਾ ਅੱਜ ਦੂਜੇ ਦਿਨ ਦੀ ਸੂਈ ਦੇ ਥੱਲੇ ਆ। ਰੰਗ ਕਰਮ ਵਾਲੀ ਦਾ ਬਿਲਕੁਲ ਬਲੈਕ ਜਿਹਾ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ, ਠੀਕ ਆ। ਬੱਚ ਵੱਛੀ ਮਗਰ ਆ। ਦੀਪੇ ਵੈਸੇ ਵੰਗਾ ਵੁੰਗਾ ਕੋਈ ਨਿਆਣਾ ਪਾ ਲਈਦਾ?
ਵੰਗਾ ਸੰਧੂ ਸਾਹਿਬ ਪਾਓ ਭਾਵੇਂ ਨਾ ਪਾਓ, ਆਂਦੀ ਕੁਛ ਨਹੀਂ।
ਆਂਦੀ ਕੁਛ ਨਹੀਂ ਕਰਮ ਵਾਲੀ। ਲੈ ਵੀ ਵੰਗਾ ਦੋਸਤੋ ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਤੇ ਆਂਦੀ ਕੁਛ ਨਹੀਂ।
ਹਾਂਜੀ,
ਵੈਸੇ ਚਲੋ ਗੋਕਾ ਗੋਕੇ ਨੂੰ ਨਾਰਮਲੀ ਆਪਾਂ ਪਾ ਲੈਂਦੇ ਹਾਂ, ਜਿੱਡਾ ਮਰਜ਼ੀ ਸੀਲ ਸਲੱਗ ਹੋਵੇ। ਤੇ ਵੱਛੀ ਤੁਸੀਂ ਵੇਖ ਸਕਦੇ ਜੀ, ਠੀਕ ਹੈ ਜੀ। ਮੀਡੀਅਮ ਹਾਈਟ ਦੇ ਵਿੱਚ ਆ, ਸੂ ਸਵਾ ਦੇ ਵਿੱਚ ਆ। ਪਸ਼ੂ ਇੱਕ ਵਾਰੀ ਥੋੜਾ ਲੱਕਾ ਜਿਹਾ ਲਾ ਜਾਂਦੇ ਆ ਜਦੋਂ ਕੋਈ ਇੱਕ ਅੱਧਾ ਦਿਨ ਦੋ ਦਿਨ ਸੂਏ ਸਵਾਈ ਨੂੰ ਹੋਇਆ ਹੋਵੇ ਸਮਾਂ। ਆਹ ਦੇਖੋ
ਤੁਹਾਨੂੰ ਪਤਾ ਹਰ ਜਦੋਂ ਸੂਆ ਡੰਗਰ ਲੱਪਾ ਲੁੱਪਾ ਲਾ ਜਾਂਦਾ।
ਲਾ ਜਾਂਦੇ। ਹਾਂ,
ਹਾਂਜੀ,
ਪਸਮ ਪੁਸਮ ਦੀਪੇ ਥਣ ਥੁਣ ਨਿਕਲ ਆਉਂਦਾ ਬਾਵਾ।
ਬਹੁਤ ਜ਼ਿਆਦਾ ਵਧੀਆ ਥਣ ਬਣਾਉਂਦੀ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ, ਆਹ ਤਾਂ ਹੁਣ ਥੋੜੀ ਕੁ ਭਲ ਭੁੱਲ ਜੀ ਪੈ ਗਈ ਆ, ਬਹੁਤ ਜ਼ਿਆਦਾ ਵਧੀਆ ਥਣ ਬਣਾਉਂਦੀ ਹੈ।
ਆ ਹੂੰ ਹੂੰ ਆ ਦੇਖੋ,
ਆ ਵੇਖੋ,
ਸੀਸ ਲੱਗ ਗਿਆ ਸੰਧੂ ਸਾਹਿਬ ਬਹੁਤ।
ਬਹੁਤ ਜ਼ਿਆਦਾ ਸੀਲ ਹੈ।
ਲਓ ਜੀ, ਠੀਕ ਆ ਜੀ। ਸੋ ਹੈ ਠੰਡੀ ਧੀਰੀ ਆ ਕਰਮਾਂ ਵਾਲੀ, ਠੀਕ ਆ ਜੀ। ਸੋ ਹੱਥ ਹੁੱਥ ਬਿਲਕੁਲ ਫੇਰ ਕੇ ਵਿਖਾਉਣ ਦਾ ਇੱਕੋ ਇੱਕ ਮਕ- ਮ- ਆਪਣਾ ਮਕਸਦ ਹੁੰਦਾ, ਠੀਕ ਆ।
ਬਾਕੀ ਜੇਰ ਜੂਰ ਐ ਪ੍ਰੋਪਰ ਪਾਈ, ਆਪਣੇ ਕੋਲ ਵੀਡੀਓ ਹੈਗੀ ਆ।
ਆਪਣੇ ਫਾਰਮ ਤੇ ਇੱਥੇ ਪਾਈਏ ਜੇਰ, ਠੀਕ ਆ।
ਹਾਂਜੀ ਹਾਂਜੀ।
ਦੀਪੇ ਕੀ ਮੁੱਲ ਬੜੀ ਵੀਰੇ ਦਾ?
ਇਹਦਾ ਸੰਧੂ ਸਾਹਿਬ ਮੁੱਲ ਤਾਂ ਕਰਦੇ ਪਚਵੰਜਾ ਹਜ਼ਾਰ, ਪਰ ਆਪਾਂ ਪਚਵੰਜਾ ਦਾ ਨਹੀਂ, ਆਪਾਂ ਜਾਇਜ਼ ਹੀ ਦੇ ਦੇਣੀ ਹੈ, ਬਵੰਜਾ ਦੀ ਦੇ ਦਈਏ।
ਆ ਕਿੰਨੇ ਦੀ? ਹਾਂ ਨਾ ਬਵੰਜਾ ਦੀ।
ਹਾਂਜੀ, ਪੂਰੇ ਪੰਜਾਹ ਦੀ ਦੇ ਦਈਏ।
ਇੱਕੋ ਇੱਕ ਗੱਲ ਕਰੀਏ ਵਿੱਚੋਂ ਕੋਈ ਪੂਰੇ ਪੰਜਾਹ ਦੀ, ਠੀਕ ਆ।
ਹਾਂਜੀ,
ਲਓ ਵੀ ਇਹ ਪੰਜਾਹ ਹਜ਼ਾਰ ਦੀ ਦੋਸਤੋ ਹਾਂ ਜਾਂ ਨਾ ਤੁਹਾਨੂੰ ਮਿਲ ਜੂਗੀ। ਬਾਕੀ ਵੈੜ ਤੁਸੀਂ ਦੇਖ ਲਈ ਆ, ਅੱਠ ਨੌ ਅੱਠ ਨੌ ਕਿਲੋ ਬੋਲੇ ਬੋਲਾ, ਮਗਰ ਵੱਛੀ ਆ, ਠੀਕ ਆ, ਦੂਜਾ ਸੂਆ।
ਵੱਛੀ ਬੜੀ ਚੰਗੀ,
ਇੱਧਰ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਆਪਾਂ ਸਾਹੀਵਾਲ ਦਿਖਾ ਦਿੰਦੇ ਆ। ਇਹ ਨਾਂ ਦੀ ਸਾਹੀਵਾਲ ਆ ਤੇ ਦੀਪਾਂ ਦਾ ਵੀ ਇਹਦੇ ਚੋਂ ਗੱਲਬਾਤ ਨਹੀਂ ਹੈਗੀ ਵੀ ਜਿਵੇਂ ਕੋਈ ਭਰਾ ਕਿਸੇ ਦੇ ਮਨ 'ਚ ਡਾਊਟ ਹੋਵੇ ਵੀ ਕੋਈ ਲੱਤਾਂ ਛੜਾਂ ਵਾਲੀ ਆ ਜਾਂ ਗਰਮ ਨਿਕਲੇ, ਠੀਕ ਆ। ਤੇ ਆਹ ਵੇਖੋ, ਤੇ ਇਹਨੂੰ ਅੱਜ ਸੂਈ ਨੂੰ ਕਿੰਨੇ ਦਿਨ ਹੋ ਗਿਆ ਦੀਪੇ?
ਕੋਈ ਵੰਗਾ। ਇਹਨੂੰ ਸੰਧੂ ਸਾਹਿਬ ਅੱਜ ਤੀਜਾ ਦਿਨ ਆ, ਸੂਆ ਦੂਜਾ,
ਤੀਜਾ ਸੂਆ। ਹਾਂ, ਦੂਜਾ ਸੂਆ, ਅੱਛਾ ਮਗਰ ਦੇ,
ਵੱਛਾ ਮਗਰ ਆ ਗਿਆ ਨਾੜੂ ਨਾਲ ਬੱਚੇ ਦਾ।
ਠੀਕ ਹੈ।
ਹਾਂਜੀ,
ਲਓ ਵੀ ਇਹਦੇ ਬੱਚੇ ਦੇ ਵੀ ਜਿਹੜਾ ਦੋਸਤੋ ਨਾਲ ਨਾੜੂ ਆ, ਤੇ ਦੂਜਾ ਕੁ ਦਿਨ ਲਾ ਲਓ, ਠੀਕ ਹੈ ਜੀ।
ਇਹਨੂੰ
ਬੌਲਾ ਇਹਦੇ ਥੱਲੇ ਹੁਣ ਕਿੰਨਾ ਦੀਪੇ?
ਇਹਦਾ ਥੱਲੇ ਦਸ ਕਿਲੋ।
ਦਸ ਕਿਲੋ ਆ, ਠੀਕ ਹੈ ਵੀਰੇ।
ਹਾਂਜੀ, ਇੰਨੀ ਜ਼ਿਆਦਾ ਠੰਡੀ ਸੀ, ਇਹਨੂੰ ਵੰਗਾ ਕੋਈ ਲੋੜ ਨਹੀਂ ਪਾਉਣ ਦੀ।
ਲਓ ਵੀ,
ਹਾਂਜੀ,
ਲਓ ਵੀ, ਠੀਕ ਆ। ਤੇ ਬਾਕੀ ਦੁੱਧ ਵਾਰ-ਵਾਰ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਪੈਣੀਗੀ ਵੀ ਦੁੱਧ ਕਰਮ ਵਾਲੀਆਂ ਤੇ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਵੀ ਮੱਝਾਂ ਵਾਲਾ ਦੁੱਧ ਹੀ ਹੁੰਦਾ, ਠੀਕ ਆ ਜੀ। ਦੁੱਧ ਦੀ ਫੈਟ, ਦੁੱਧ ਸੰਘਣਾ, ਉਹ ਸਾਰੇ ਭਰਾਵਾਂ ਨੂੰ ਪਤਾ, ਠੀਕ ਆ ਜੀ। ਤੇ ਬੰਨ ਬੁੰਨ ਉਸੇ ਤਰ੍ਹਾਂ ਹੀ ਆ ਤਕਰੀਬਨ, ਧੁੰਨ ਲੰਬਾ ਕੋਈ ਤਿੰਨ ਤੋਂ ਚਾਰ ਇੰਚ, ਥਣ ਚਾਰ ਹੀ ਆ, ਠੀਕ ਆ ਜੀ, ਕੋਈ ਫੋੜ ਛਾਂਗ ਨਹੀਂ ਗੀ ਨਾਲ। ਸੋ ਬੋਲੇ ਦੇ ਉੱਤੇ ਕਰਮ ਵਾਲੀ ਵੀ ਚੱਲਣ ਡਈ ਆ।
ਬਾਕੀ ਸੁਨੱਖੀ ਬੜੀ ਹੈ।
ਹਾਂ ਨਹੀਂ ਚੰਗੀ ਆ ਮੂੰਹ ਮੱਥੇ ਦੀ ਵੀ,
ਹਾਂਜੀ,
ਠੀਕ ਆ। ਦੀਪੇ ਇਹ ਕਿੰਨੇ ਦੀ ਹੁੰਦੀ ਆ ਫਿਰ? ਹਾਂ ਨਾ
ਇਹਦਾ ਸੰਧੂ ਸਾਹਿਬ ਅੜਤਾਲੀ ਹਜ਼ਾਰ ਮੁੱਲ ਕਰਦੇ ਆ ਜੀ,
ਮੁੱਲ ਹੀ ਕਰਦੇ ਆ ਅੜਤਾਲੀ ਹਜ਼ਾਰ, ਦੇਗੀਏ ਕਿੰਨੇ ਦੀ?
ਪੰਤਾਲੀ ਦੀ ਦੇ ਦਈਏ।
ਪੰਤਾਲੀ ਦੀ।
ਹਾਂਜੀ,
ਹੋਰ ਕੋਈ ਉਹਦੀ ਗੱਲ ਹੁਣੇ ਵੀ ਐਂ ਕਰਕੇ ਜੱਫੀ ਪਾ ਕਹਿੰਦੇ ਮਾਨਤਾਨ ਜੇ।
ਚੱਪੀ ਚ ਪਾ ਦੀ ਫਿਰ ਬਤਾਲੀ ਦੀ ਦੇ ਦਾਂਗੇ।
ਆਹੋ ਬਤਾਲੀ ਦੀ ਚੱਕੋ ਵੀ ਬਤਾਲੀ ਹਜ਼ਾਰ ਦੀ ਦੋਸਤੋ ਇਹ ਵਰਡ ਹੋ ਜੂਗੀ, ਹਾਂ ਜਾਂ ਨਾ, ਠੀਕ ਆ ਜੀ।
ਹਾਂਜੀ,
ਸੋ ਸਾਹੀਵਾਲ ਅੰਗ ਦੇ ਵਿੱਚ ਆ। ਇਧਰੋਂ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ, ਠੀਕ ਆ ਜੀ।
ਹਾਂ ਚਲੋ ਵਿਖਾ ਦਿਓ ਇੱਕ ਵਾਰੀ ਐਂ, ਕੁਛ ਨਹੀਂ ਆਂਦੀ।
ਆ ਵੇਖੋ, ਲੈ ਵੀ ਠੀਕ ਆ। ਇਹ ਤੋਂ ਬਾਅਦ ਇੱਕ ਦੀਪੇ ਆਪਣੇ ਕੋਲ ਗੱਬਣ ਵੱਛੀ ਇੱਧਰ ਆ ਜਾਂਦੀ ਵੀਰ,
ਇਹ ਸੰਧੂ ਸਾਹਿਬ ਆ ਗਈ ਗੱਬਣ ਵੱਛੀ,
ਪਲੀ ਪਲੀਤੀ ਆ ਵੀ ਕਰਮ ਵਾਲੀ ਪੂਰੀ ਆ, ਜਿਵੇਂ ਆਪਾਂ ਗੱਲ ਕਰਦੇ ਗੋਲ ਸਰਾਣੇ ਵਾਂਗੂ ਹਨਾ।
ਬਹੁਤ ਜ਼ਿਆਦੀ। ਹਾਂਜੀ ਹਾਂਜੀ।
ਇਹ ਸੂਆ ਇਹਦਾ ਗਾਂ ਸੁੰਦੀ ਹੈ ਹੈਂ ਤੀਜਾ, ਠੀਕ ਹੈ।
ਇਹ ਸੰਧੂ ਸਾਹਿਬ ਤੀਜੇ ਸੂਏ ਸੂਗੀ, ਤੀਜੇ ਸੂਏ। ਹਾਂਜੀ।
ਤੇ ਲੈਂਦੀ ਹੈ ਦਿਨ ਹਜੇ ਨਰਮ ਥੱਲੇ ਹਨਾ,
ਦਿਨ ਲੈ ਜੂ ਦਸ ਲੈ ਜੇ ਬਾਰਾਂ ਲੈ ਜੇ।
ਠੀਕ ਹੈ।
ਹਾਂਜੀ।
ਲਓ ਜੀ, ਠੀਕ ਆ। ਸੋ ਦੋਸਤੋ ਦਿਨ ਹਜੇ ਕੱਢਦੀ ਆ, ਠੀਕ ਆ ਜੀ, ਕੋਈ ਦਸ ਬਾਰਾਂ ਕੁ ਦਿਨ ਹਜੇ ਕੱਚੀ ਆ। ਬਾਕੀ ਗੋਲਾ ਗਾਲਾ ਵੱਛੀ ਨੂੰ ਬੜਾ, ਠੀਕ ਆ ਜੀ। ਸੋ ਤੀਜਾ ਸੂਆ ਇਹ ਵੈੜ ਸੁੰਦੀ ਆ, ਪੂਰੀ ਗੋਲ ਕਰਮਾਂ ਦੀ ਢੋਲ ਵਰਗੀ ਆ, ਠੀਕ ਆ। ਆਹ ਦੇਖੋ, ਸੋ ਲੜਾ ਲੁੜਾ ਢਿੱਲ ਲੇਵੇ ਦੇ ਵਿੱਚ ਕਾਫੀ ਆ, ਮੂੰਹ ਮੱਥੇ ਦੀ ਬੂਥੀ ਬਾਥੀ ਵੇਖੋ ਬਹੁਤ ਸੋਹਣੀ ਆ, ਤੇ ਬਿਲਕੁਲ ਜੈਡ ਬਲੈਕ ਆ, ਇੱਕ ਰੰਗ ਬਿਲਕੁਲ ਬਲੈਕ ਕਾਲੇ ਰੰਗ ਦੇ ਵਿੱਚ।
ਫੇਸ ਕੁਆਲਿਟੀ ਵੇਖੋ,
ਥਣ ਬਹੁਤ ਵਧੀਆ, ਠੀਕ ਆ ਜੀ। ਥਣ ਵੀ ਤਕਰੀਬਨ ਮੁੱਠੀ ਮੁੱਠੀ ਆ, ਕੋਈ ਇੱਥੇ ਸੱਜਣ ਆਪਣਾ ਅਜੇ ਨਹੀਂ ਵੀ ਕੋਈ ਥਣ ਛੋਟਾ ਨਿਕਲੂਗਾ, ਮੁੱਠੀ ਮੁੱਠੀ ਥਣ ਆ, ਠੀਕ ਆ। ਸੋ ਚੱਡਾ ਚੁੱਡਾ ਕਰਮ ਵਾਲੀ ਭਰੀ ਆਉਂਦੀ ਆ, ਲਾਏ ਬਣਾਏ ਪਈ ਆ, ਲੜਾ ਲੁੜਾ ਕਾਫੀ ਹਵਾਨੇ ਲੇਵੇ ਦੇ ਵਿੱਚ, ਤੇ ਪੂਰੀ ਪਲੀ ਪਲੀਤੀ ਆ। ਕੋਈ ਕਰਮ ਵਾਲੀ ਇਹ ਨਹੀਂ ਵੀ ਯਾਰ ਮਤਲਬ ਕੋਈ ਸਾਂਭੀ ਨਹੀਂ ਕਿਸੇ ਭਰਾ ਨੇ। ਸੋ ਜਿੰਨੀ ਵੀ ਆ ਰਾਜੀ ਆ, ਬਾਕੀ ਰੇਟ ਵੀ ਕਰਮ ਵਾਲੀ ਦਾ ਉਹਨਾਂ ਕੀ ਰੱਖਿਆ, ਠੀਕ ਆ ਜੀ, ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗੀ। ਇਹ ਵੀ ਦੀਪੇ ਹੈ ਉਤਰਾ ਹੈਗੀ ਸਾਊ ਆ, ਥੱਲੇ ਸੀਲ ਸੂਲਾ ਪੂਰੀ।
ਬਹੁਤ ਜ਼ਿਆਦਾ ਠੰਡੀ ਸੀ ਸੰਧੂ ਸਾਹਿਬ ਵੀ।
ਹਾਂ ਠੀਕ ਆ ਵੀਰੇ,
ਹਾਂਜੀ। ਤਿੱਪਣ ਤੋਪਣ ਬਹੁਤ ਜ਼ਿਆਦਾ ਚੰਗੀ ਗਾਈ।
ਠੀਕ ਆ। ਕਿੰਨੇ ਮੁੱਲ ਦੀ ਹੈ ਵੀਰੇ?
ਹਾਂਜੀ। ਇਹਦਾ ਸੰਧੂ ਸਾਹਿਬ ਪਚਵੰਜਾ ਹਜ਼ਾਰ ਮੁੱਲ ਕਰਦੇ ਆ,
ਇੱਕੋ ਇੱਕ ਗੱਲ ਉਹੀ,
ਬਵੰਜਾ ਦੀ ਦੇ ਦਈਏ,
ਜੇ ਹੋਰ ਕਰ ਦਿੰਦੇ ਬਸ ਠੀਕ ਆ।
ਪੂਰੇ ਪੰਜਾਹ ਦੀ ਦੇ ਦਾਂਗੇ ਜੀ। ਹਾਂਜੀ।
ਲਓ ਜੀ, ਪੰਜਾਹ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਸੋ ਪਲੀ ਪਲੀਤੀ ਹੈ ਕਰਮਾਂ ਵਾਲੀ, ਆ ਕੇ ਆਪਣੀ ਤਿੱਪ ਕੇ ਤਸੱਲੀ ਕਰ ਲਿਆ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਤੇ ਉਹ ਵੀ ਤੁਹਾਡੀ ਆ,
ਗਾਈ ਸੰਧੂ ਸਾਹਿਬ, ਗਾਈ ਪੈਂਹਠ ਹਜ਼ਾਰ ਦੀ ਦਿਨ ਬਹੱਤਰ ਹੋ ਗਈ, ਪਰ ਹੁਣ ਆਪਾਂ ਦੇ ਦਾਂਗੇ ਪੰਜਾਹ ਹਜ਼ਾਰ ਦੀ।
ਠੀਕ ਆ। ਸੋ ਵੱਛੀ ਦੋਸਤੋ ਜਲ ਪਾਣੀ ਦੇ ਦੂਗੀ ਕਰਮਾਂ ਵਾਲੀ, ਗਾਂ ਕਿਸੇ ਨੇ ਵੇਚਣ ਵਾਸਤੇ ਵੀ ਲੈ ਕੇ ਜਾਣੀ ਆ।
ਆ ਆ ਗਈ ਵੇ,
ਇੱਕ ਇੱਧਰ ਤੁਹਾਨੂੰ ਜੋੜਾ ਵਿਖਾ ਦੇਣਾ, ਇੱਕ ਐਰ ਸ਼ਹਿਰ ਤੇ ਇੱਕ ਜਰਸੀ ਨਸਲ ਬਰੀਡ ਦੀਆਂ ਦੋ ਵੱਛੀਆਂ ਨੇ। ਇਹ ਖੀਰੀਆਂ ਨੇ ਦੋਵੇਂ ਆ, ਇਹ ਖੀਰੀ ਆ ਆਪਣੇ ਕੋਲ, ਜਰਸੀ ਵੱਛੀ ਆ, ਖੀਰੀ ਆ।
ਆ ਸੰਧੂ ਸਾਹਿਬ ਖੀਰੀ ਆ। ਹਾਂਜੀ ਹਾਂਜੀ
ਉਮਰ ਕਿੰਨੀ ਕੁ ਹੋ ਗਈ ਹੋਊਗੀ? ਪੰਦਰਾਂ ਕੁ ਮਹੀਨਿਆਂ ਦੇ ਲਗਭਗ।
ਹਾਂ ਹਾਂਜੀ ਹਾਂਜੀ ਚੌਦਾਂ ਪੰਦਰਾਂ ਮਹੀਨੇ ਦੀ ਹੈਗੀ ਹੈ।
ਅੱਗੇ ਕੋਈ ਬਣੀ ਸੌਰੀ ਤੇ ਨਹੀਂ ਦੀਪੇ?
ਨਾ ਜੀ ਨਾ ਜੀ ਨਾ ਨਾ।
ਠੀਕ ਆ। ਲਓ ਵੀ ਇਹ ਜਰਸੀ ਦੇ ਵਿੱਚ ਦੋਸਤੋ ਵੱਛੀ ਆ, ਖੀਰੀ ਵੱਛੀ ਆ, ਪੰਦਰਾਂ ਦੀ ਲਾ ਲਿਓ, ਸੋਲਾਂ ਦੀ ਲਾ ਲਿਆ ਜੀ, ਠੀਕ ਆ ਜੀ। ਅੱਗੇ ਵੱਛੀ ਥਣਾ ਥੁਣਾ ਦੀ ਵੀ ਸਾਫ਼ ਸੁਥਰੀ ਆ, ਛੋਟੀ ਬੂਥੀ ਆ, ਬਿਲਕੁਲ ਛੋਟਾ ਜਿਹਾ ਕੰਨ, ਤੇ ਥੋੜਾ ਜਿਹਾ ਮੇਰਾ ਭਰਾ ਕੋਈ ਸਾਂਭ ਲੂਗਾ, ਕੋਈ ਦੋ ਤੋਂ ਚਾਰ ਮਹੀਨੇ ਕੋਈ ਕੇਅਰ ਚੰਗੀ ਕਰ ਲੂਗਾ, ਏ ਆਈ ਦੇ ਕਾਬਲ ਹੋ ਜੂਗੀ।
ਬਾਕੀ ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ ਵੱਛੀ ਦੀ।
ਥਣ ਚਾਰੇ ਹਨਾ, ਕੋਈ ਫੋੜ ਬੱਚਾ ਨਹੀਂ ਲੱਗਾ ਨਾ।
ਹਾਂਜੀ, ਥਣ ਚਾਰੇ ਆ ਜੀ। ਨਹੀਂ ਜੀ ਨਹੀਂ, ਕੋਈ ਨਹੀਂ ਹੈਗਾ।
ਨਹੀਂ ਪਿਆਰੀ ਵੱਛੀ ਆ, ਗਾਂ ਕੋਈ ਲੈ ਜੇ ਸਾਂਭ ਵਾਲੇ ਤੇ ਵੱਛੀ ਚੰਗੀ ਤਿਆਰ ਹੁੰਦੀ ਹੈ।
ਹਾਂਜੀ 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 ਹਾਂਜੀ।
ਲਓ ਵੀ ਠੀਕ ਆ ਜੀ। ਵੈਸੇ ਜਿਹੜੇ ਭਰਾ ਨੇ ਲੈ ਕੇ ਜਾਣੀਆਂ ਫਾਰਮ ਦੇ ਵਿੱਚ ਤੇ ਜੋੜੀ ਤੇ ਤੁਸੀਂ ਸੌਦਾ ਮਾਰ ਲਿਆ ਜੇ। ਦੂਜੀ ਵੈੜ ਦੇ ਵੱਛੀ ਦੀ ਵੀ ਗੱਲਬਾਤ ਕਰਾਂਗੇ ਆਪਾਂ, ਇੱਕ ਵਾਰ ਤੁਹਾਨੂੰ ਮਾੜਾ ਦਿਖਾ ਦਿੰਨੇ ਆ ਝੋਲੀ ਝਾਲੀ।
ਲੈ ਜੀ, ਠੀਕ ਆ। ਇਹ ਵੱਛੀ ਦਾ ਕੀ ਮੁੱਲ ਦੀਪੇ ਰਹੂਗਾ ਵੀਰੇ?
ਇਹ ਸੰਧੂ ਸਾਹਿਬ ਬਾਰਾਂ ਹਜ਼ਾਰ ਦੀ ਦੇ ਦਈਏ,
ਬਾਰਾਂ ਦੀ, ਬਾਰਾਂ ਦੀ ਦੇ ਦੇ ਅੱਜ, ਪੱਖੀ ਵਿੱਚੋਂ ਹੁੰਦਾ ਕਰ ਦਈਏ ਮਾਨ ਤੁਹਾਨੂੰ। ਚੱਲ ਕਿਸੇ ਨੇ ਕੋਈ ਸਾਲ ਭਰ ਕੋਈ ਸਾਂਭਣੀ ਸੂਤਣੀ ਆ ਜੇ।
ਦਸ ਹਜ਼ਾਰ ਦੀ ਦੇ ਦਾਂਗੇ।
ਦਸ ਹਜ਼ਾਰ ਦੀ,
ਦਸ ਹਜ਼ਾਰ ਮੁੱਲ ਨਹੀਂ ਕੋਈ, ਪੰਦਰਾਂ ਮਹੀਨੇ ਦੁੱਧ ਪਿਆ ਕਿਸੇ ਨੇ ਇਹਨੂੰ। ਅੱਠ ਹਜ਼ਾਰ ਦੀ, ਠੀਕ ਹੈ।
ਹਾਂ ਨਾ ਜੀ, ਠੀਕ ਹੈ। ਅੱਠ ਹਜ਼ਾਰ ਦੀ ਇਹ ਵੱਛੀ ਦੋਸਤੋ ਮਿਲ ਜੂਗੀ, ਠੀਕ ਆ। ਇੱਕ ਇੱਧਰ ਆ ਵੱਛੀ ਦੇ ਵਿੱਚ ਹੱਥ ਪਵਾ ਦਈਏ। ਇਹ ਐਰ ਸ਼ਹਿਰ ਦੇ ਵਿੱਚ ਆ ਗਈ ਦੀਪੇ,
ਹਾਂਜੀ ਹਾਂਜੀ ਯਾਰ ਸ਼ਹਿਰ ਆ ਗਈ ਵੱਛੀ ਦੋਂਦੀ ਏ।
ਇਹ ਦੋ ਦੰਦ ਦੇ।
ਹਾਂਜੀ,
ਲਓ ਵੀ, ਇਹ ਦੋ ਦੰਦ ਵੱਛੀ ਆ, ਠੀਕ ਆ ਜੀ। ਖੀਰੀ ਆ ਤੇ ਦੋ ਦੰਦ ਆ। ਐਰ ਸ਼ਹਿਰ ਦੀ ਨਸਲ ਬਰੀਡ ਆ, ਠੀਕ ਆ ਜੀ। ਲਾਲ ਤੇ ਬਿਲਕੁਲ ਵਾਈਟ ਡੱਬ ਨੇ। ਬੂਥੀ ਬਾਥੀ ਇਹ ਵੀ ਬੜੀ ਕਰਮ ਵਾਲੀ ਖਾਸ ਆ, ਸਪੈਸ਼ਲ ਆ। ਆ ਚੈੱਕ ਕਰੋ, ਹਾਈਟ ਕੱਦ ਕਰਮ ਵਾਲੀਆਂ ਦੋ ਤੇ ਇੱਕੋ ਜਿਹੇ ਆ, ਠੀਕ ਆ। ਕਿਸੇ ਭਰਾ ਨੇ ਜੋੜੀ ਪਾਉਣੀ ਆ, ਚਲੋ ਮਾਨ ਤਾਂ ਪਹਿਲਾਂ ਵੀ ਸਿੰਗਲ ਸਿੰਗਲ ਦਾ ਬਥੇਰਾ ਕਰ ਦਿੱਤਾ, ਉਹ ਅੱਠ ਹਜ਼ਾਰ ਦੀ ਆ। ਇਹ ਆਪਾਂ ਪੁੱਛ ਲਵਾਂਗੇ। ਬਾਕੀ ਮੂੰਹ ਮੱਥਾ ਤੁਸੀਂ ਚੈੱਕ ਕਰੋਗੇ, ਲਾਲ ਰੰਗ ਦੇ ਵਿੱਚ ਬਹੁਤ ਖੂਬਸੂਰਤ ਚੰਗੀ ਵੱਛੀ ਆ ਤੇ ਦੋਵੇਂ ਕਰਮ ਵਾਲੀ ਕੋਈ ਲੈ ਜਾਊਗਾ ਮੇਰਾ ਭਰਾ ਤੇ ਜੋੜੀ ਤਿਆਰ ਹੁੰਦੀ ਆ, ਠੀਕ ਹੈ ਜੀ, ਕਿਸੇ ਦਿਨ ਨੂੰ।
ਬਾਕੀ ਬੇਲ ਬੂਲ ਵੇਖੋ ਲੰਮੀ ਕਿੰਨੀ ਸੰਧੂ ਸਾਹਿਬ ਇਹਦੀ ਵੱਛੀ ਦੀ।
ਹੂੰ ਲਓ ਜੀ, ਠੀਕ ਆ। ਦੀਪੇ, ਇਹਦਾ ਕੀ ਮੁੱਲ ਰਹੂਗਾ ਬਾਈ?
ਇਹ ਸੰਧੂ ਸਾਹਿਬ ਇਹਦਾ ਮੁੱਲ ਤੇ ਕਰਦੇ ਆਪਾਂ ਤੇਈ ਹਜ਼ਾਰ ਰੁਪਈਆ।
ਹਾਂ ਹਾਂ
ਤੁਹਾਨੂੰ ਪਤਾ ਇਹ ਗਾਂ ਵੱਛੀਆਂ ਮਹਿੰਗੀਆਂ ਹੁੰਦੀਆਂ, ਇਹ ਸ਼ਹਿਰ ਜਿਹੜੀ ਹੁੰਦੀ।
ਹੂੰ ਹੂੰ ਹੂੰ
ਇਹ ਵੀਹ ਦੀ ਦੇ ਦਈਏ।
ਵੀਹ ਦੀ ਜੋੜੀ ਕੋਈ ਲੈਂਦਾ ਕਿੰਨੇ ਦੀ ਦੇ ਦਈਏ?
ਹਾਂਜੀ,
ਉਹ ਤਾਂ ਅੱਠ ਦੀ ਕੀਤੀ। ਹਾਂ ਨਾ,
ਜੋੜੀ ਆਪਣੀ ਬਣਦੀ ਹੈ ਇਕੱਤੀ ਹਜ਼ਾਰ ਦੀ।
ਹਾਂ
ਹਾਂ, ਸਗਨ ਵਾਲਾ ਕੰਮ ਹੀ ਹੁੰਦਾ ਇੱਦਾਂ ਦੇ।
ਠੀਕ ਆ। ਨਹੀਂ, ਇਹ ਵੀਹ ਹਜ਼ਾਰ ਦੀ ਤੇ ਉਹ ਅੱਠ ਦੀ, ਅਠਾਈ, ਵੀਹ ਇਹ ਹੋ ਗਿਆ, ਅੱਠ ਇਹ ਹੋ ਗਿਆ, ਅਠਾਈ।
ਹਾਂ, ਵੀਹ ਉਨੱਤੀ ਹਜ਼ਾਰ ਹੋ ਗਿਆ। ਹਾਂਜੀ ਹਾਂ, ਅਠਾਈ ਅਠਾਈ ਹੋ ਗਿਆ, ਅਠਾਈ ਹੋ ਗਿਆ।
ਆ ਵਿੱਚ ਜੋੜੀ ਕੋਈ ਲੈਂਦਾ ਕੀ ਹੋਊਗਾ ਥੋੜਾ ਬਹੁਤਾ?
ਹੋਰ ਕਰ ਦਾਂਗੇ ਮਾਨਤਾ ਨਾ।
ਚਲੋ ਕਰ ਦੇ,
ਹਾਂਜੀ, ਮੌਕੇ ਤੇ ਕਰ ਦਾਂਗੇ ਜੋ ਦੋ ਹੀ ਛੱਡ ਦੇ।
ਦੋ ਹੀ ਛੱਡ ਦੇ। ਚੱਲ ਲਓ ਵੀ, ਦੋ ਹੀ ਛੱਡਿਆ ਜਾਣਾ, ਠੀਕ ਆ। ਇਹ ਛੱਬੀ ਹਜ਼ਾਰ ਦਾ ਜੋੜਾ ਹੈ। ਸਿੰਗਲ ਸਿੰਗਲ ਦਾ ਵੈਸੇ ਰੇਟ ਆ, ਸਿੰਗਲ ਸਿੰਗਲ ਤਾਂ ਉਹੀ ਰਹੂਗਾ ਬਿਲਕੁਲ।
ਜੇ ਕੋਈ ਜੋੜਾ ਲਊ ਤੇ ਫੇਰ ਸਿੰਗਲ ਵਾਸਤੇ ਉਹ ਤੇ ਸੌ ਰੁਪਈਆ ਛੋੜ।
ਇਹ ਵੀਹ ਹਜ਼ਾਰ ਦੇ ਵਿੱਚੋਂ ਤੇ ਅੱਠ ਹਜ਼ਾਰ ਦੇ ਵਿੱਚੋਂ, ਤੇ ਜੋੜੀ ਪਾ ਲਓਗੇ ਤੇ ਛੱਬੀ ਹਜ਼ਾਰ ਦਾ ਜੋੜਾ ਮਿਲ ਜੂਗਾ।
ਹਾਂਜੀ ਹਾਂਜੀ,
ਵੱਛੀਆਂ ਬਹੁਤ ਪਿਆਰੀਆਂ ਨੇ, ਇੱਕੋ ਸਮੇਂ ਕਰਮਾਂ ਵਾਲੀਆਂ ਬੰਨ ਵਾਲੀਆਂ ਨੇ। ਕਿਸੇ ਭਰਾ ਨੇ ਚਲੋ ਅੱਜ ਲੈ ਗਿਆ ਤੇ ਛੱਬੀ ਹਜ਼ਾਰ ਆ, ਤੇ ਕੱਲ੍ਹ ਹੋ ਸਕਦਾ ਵੀ ਜੋੜਾ ਤੁਸੀਂ ਇੱਕ ਲੱਖ ਛੱਬੀ ਦਾ ਵੇਚ ਲਓ, ਠੀਕ ਆ। ਇੱਧਰ ਆਪਾਂ ਤੁਹਾਨੂੰ ਇੱਕ ਨਗੀਨੇ ਵਿਖਾ ਦਿੰਦੇ ਆ ਛੋਟੇ ਛੋਟੇ, ਇੱਕ ਬੱਕਰੀ ਪੱਠ ਵੱਡੀ ਵਿਖਾ ਦਿੰਦੇ ਆ, ਠੀਕ ਆ ਜੀ, ਤੇ ਦੋ ਇੱਧਰ ਛੋਟੀਆਂ ਪੱਠਾਂ ਨੇ। ਇਹ ਪੱਠਾਂ ਦੋਵੇਂ ਦੀਪੇ?
ਇਹ ਦੋਵੇਂ ਸੰਧੂ ਸਾਹਿਬ ਪੱਠਾਂ।
ਹਾਂ, ਲੈ ਵੀ ਇਹਨੂੰ ਆਂਦੇ ਵੀ ਕੰਨੋਂ ਫੜ ਕੇ ਤੁਰਿਆ ਫਿਰਦਾ ਬੰਦਾ ਆ ਇਧਰ, ਠੀਕ ਆ।
ਹਾਂਜੀ, ਆਹ ਵੱਡੀ ਪੱਠ ਹੈ। ਹਾਂਜੀ ਹਾਂਜੀ ਹਾਂਜੀ
ਇਹ ਦੀਪੇ, ਇਹਦੀ ਉਮਰ ਕਿੰਨੀ ਆ ਆਹ ਪੱਠ ਦੀ?
ਹਾਂਜੀ।
ਕਿੰਨੀ ਉਮਰ ਇਹਦੀ?
ਸੱਤਾਂ ਅੱਠਾਂ ਮਹੀਨੇ ਦੀ ਹੈਗੀ ਸੰਧੂ।
ਅੱਠਾਂ ਸੱਤਾਂ ਮਹੀਨਿਆਂ ਦੀ ਹੈ। ਲਓ ਵੀ ਇਹ ਪੱਠ ਦੋਸਤੋ ਅੱਠਾਂ ਸੱਤਾਂ ਮਹੀਨਿਆਂ ਦੀ ਹੈ।
ਲੈ ਇੱਧਰ।
ਲੈ ਪੁੱਤਰ ਲੈ, ਇਹ ਅੱਠਾਂ ਸੱਤਾਂ ਮਹੀਨਿਆਂ ਦੀ ਪੱਠ ਆ, ਠੀਕ ਆ ਜੀ। ਤੇ ਆਹ ਤੁਹਾਨੂੰ ਇੱਕ ਵਾਰੀ ਆਪਾਂ ਵਿਖਾ ਦਿੰਦੇ ਆ, ਵਜਨ ਵਜਨ ਤੁਸੀਂ ਇੱਥੇ ਆਣ ਕੇ ਵੇਖ ਸਕਦੇ ਜੀ।
ਨਾ ਰੇ।
ਆਹ ਦੇ, ਠੀਕ ਆ, ਲੈ ਜਾ।
ਤਿੰਨ ਤਿੰਨ ਮਹੀਨੇ ਦੇ ਬੱਚੇ।
ਤੇ ਇਹ ਬੱਚੇ ਆਪਣੇ ਕੋਲ ਜਿਹੜੇ ਆ ਆ ਵੀ ਪੱਠਾਂ ਤੋਂ ਦੀਪੇ?
ਇਹ ਵੀ ਸੰਧੂ ਸਾਹਿਬ ਦੋਵੇਂ ਪੱਠਾਂ।
ਠੀਕ ਹੈ ਜੀ।
ਹਾਂਜੀ, ਇਹ ਵੀ ਦੋਵੇਂ ਪੱਠਾਂ।
ਲਓ ਵੀ ਇਹ ਵੀ ਦੋ ਦੋਸਤੋ ਪੱਠਾਂ ਨੇ, ਇੱਕ ਬਰਾਊਨ ਕਲਰ ਦੇ ਵਿੱਚ ਤੇ ਇੱਕ ਬਲੈਕ। ਤੇ ਇਹਦਾ ਦੀਪੇ ਸੈੱਟ ਦਾ ਕੀ ਰਹੂਗਾ ਸਾਰਾ? ਕਿਸੇ ਭਰਾ ਨੇ ਸੌਦਾ ਮਾਰਨਾ, ਇਹਨਾਂ ਦੋਵਾਂ ਪੱਠਾਂ ਛੋਟੀਆਂ ਦਾ ਵੱਖਰਾ ਦੱਸ ਦੇ, ਉਹਦਾ ਵੱਡੀ ਦਾ ਦੱਸ ਦੇ, ਜੇ ਇਕੱਠਿਆਂ ਦਾ ਦੱਸਣਾ ਤਾਂ ਇਕੱਠਿਆਂ ਦਾ ਦੱਸ ਦੇ।
ਇਹ ਉਹ ਸੰਧੂ ਸਾਹਿਬ ਦੇ ਦਈਏ ਸੱਤ ਹਜ਼ਾਰ ਉਹਦਾ ਮੰਗਦੇ, ਪੈਂਹਠ ਸੌ ਦੀ ਦੇ ਦਾਂਗੇ।
ਪੈਂਹਠ ਸੌ ਦੀ।
ਠੀਕ ਹੈ ਜੀ।
ਹੂੰ ਹੂੰ
ਇਹ ਜੋੜੀ ਦੇਵਾਂਗੇ ਆਪਾਂ ਅੱਠ ਹਜ਼ਾਰ ਮੰਗਦੇ ਆ ਤੇ ਸੱਤ ਹਜ਼ਾਰ ਦੀ ਦੇਵਾਂਗੇ।
ਪੈਂਤੀ ਪੈਂਤੀ ਸੌ ਦਾ ਲੱਖ।
ਪੈਂਤੀ ਪੈਂਤੀ ਸੌ ਦਾ ਬੱਚਾ।
ਠੀਕ ਹੈ ਜੀ।
ਹਾਂਜੀ,
ਲਓ ਵੀ ਇਹ ਛੋਟੇ ਜਿਹੜੇ ਬਿਲਕੁਲ ਬੱਚੇ ਆ, ਠੀਕ ਹੈ ਜੀ, ਇਹ ਪੱਠਾਂ ਨੇ, ਇਹ ਪੈਂਤੀ ਪੈਂਤੀ ਸੌ ਦੀਆਂ, ਸੱਤ ਹਜ਼ਾਰ ਦੀਆਂ ਇਹ ਜੋੜੀ ਮਿਲ ਜੂਗੀ ਤੁਹਾਨੂੰ ਸੱਤ ਹਜ਼ਾਰ ਦੀ। ਤੇ ਉਹ ਕਿੰਨੇ ਦੀ? ਅੱਠ ਪੈਂਹਠ ਸੌ ਦੀ।
ਪੈਂਹਠ ਸੌ ਦੀ। ਹਾਂਜੀ, ਮੁੱਲ ਜਾਇਜ਼ ਪਾਉਣੇ, ਜਿਹੜੀਆਂ ਮਿੰਟ ਦੇਣੀਆਂ ਆਪਾਂ ਦੋਵੇਂ ਇਕੱਠੀਆਂ ਹੀ ਆ, ਜਿਹੜਾ ਜੀ ਲੱਗਾ ਰਵੇ ਦੋਵਾਂ ਦਾ।
ਲਓ ਵੀ ਉਹ ਪੈਂਹਠ ਸੌ ਦੀ ਹੈ, ਠੀਕ ਹੈ ਜੀ। ਹਾਂ ਬਿਲਕੁਲ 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 ਬਿਲਕੁਲ।
ਸਹੀ ਗੱਲ ਤਾਂ ਨਹੀਂ? ਹਾਂਜੀ
ਲਓ ਵੀ ਕਿਸੇ ਭਰਾ ਨੇ, ਠੀਕ ਹੈ ਜੀ, ਤਿੰਨਾਂ ਦਾ ਸੌਦਾ ਮਾਰਨਾ, ਤਿੰਨਾਂ ਦਾ ਮਾਰ ਲਿਆ ਜੇ, ਠੀਕ ਹੈ ਜੀ, ਇੱਕੋ ਥਾਂ ਚਲੀਆਂ ਜਾਣਗੀਆਂ। ਤੇ ਇਹ ਅੱਜ ਨਾਗ ਨੇ, ਠੀਕ ਹੈ ਜੀ, ਸਾਢੇ ਛੇ ਹਜ਼ਾਰ ਦੀ ਵੱਡੀ ਆ ਤੇ ਸੱਤ ਹਜ਼ਾਰ ਦੇ ਇਹ ਬਿਲਕੁਲ ਛੋਟੇ ਬੱਚੇ ਆ। ਦੀਪੇ, ਅੱਜ ਮਾਲ ਆ ਵੀਰ ਆਪਣੇ ਕੋਲ,
ਹਾਂਜੀ ਹਾਂਜੀ ਸੰਧੂ ਸਾਹਿਬ, ਇਹੋ ਹੀ ਮਾਲ ਆਪਣੇ ਕੋਲ।
ਤੇ ਨੰਬਰ ਇੱਕ ਬੋਲਦੇ ਆਪਣੇ।
ਨੰਬਰ ਹੈਗਾ ਜੋ ਇੱਕ ਚੁਰਾਨਵੇਂ ਛੇ ਚੁਤਾਲੀ ਤੇ ਪੈਂਤੀ ਤਿੰਨ ਸੌ ਤੀਹ ਤੇ ਬਾਹਠ ਅੱਠ ਅਠੱਤੀ ਤੇ ਛਿਹੱਤਰ ਇੱਕ ਨੱਬੇ।
ਹਾਂ ਹਾਂ ਠੀਕ ਆ।
ਹਾਂਜੀ,
ਲਓ ਵੀ ਇਹ ਦੋਵੇਂ ਨੰਬਰ ਦੋਸਤੋ ਸਕਰੀਨ ਦੇ ਥੱਲੇ ਚੱਲਣਗੇ। ਮਾਲ ਬੜੇ ਹੌਲੇ ਜਾਇਜ਼ ਰੇਟ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਗ- ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਸੋ ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆਂ ਦੀ ਪਿਆ ਇੱਕ ਨਵੀਂ ਵੀਡੀਓ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।